ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਪੁ ਜੀ ਸਾਹਿਬ ਜੀ ਦੀ ਪਹਿਲੀ ਪੌੜੀ ਦੇ ਵਿੱਚ ਭਰਮਾਂ ਦਾ ਜ਼ਿਕਰ ਕੀਤਾ ਔਰ ਭਰਮਾਂ ਦਾ ਜ਼ਿਕਰ ਕਰਦੇ ਹੋਏ ਭਰਮ ਦਾ ਖੰਡਨ ਕੀਤਾ, ਕਿਉਂਕਿ ਜਦੋਂ ਤੱਕ ਧਰਮ ਦੇ ਵਿੱਚ ਭਰਮ ਦੀ ਪੈਦਾਇਸ਼ ਹੈ, ਉਦੋਂ ਤੱਕ ਜੀਵਨ ਦੇ ਵਿੱਚ ਸਚਿਆਰ ਵਾਲਾ ਗੁਣ ਪੈਦਾ ਨਹੀਂ ਹੋ ਸਕਦਾ। ਜਦੋਂ ਤੱਕ ਧਰਮ ਦੇ ਵਿੱਚ ਭਰਮ ਦਾ ਭੁਲੇਖਾ ਹੈ, ਉਦੋਂ ਤੱਕ ਜੀਵਨ ਦੇ ਵਿੱਚ ਸਚਿਆਰ ਹੋਣ ਵਾਲਾ ਗੁਣ ਕਦੇ ਵੀ ਪੈਦਾ ਨਹੀਂ ਹੋ ਸਕਦਾ ਔਰ ਕੂੜ ਤੋਂ ਮੁਕਤੀ ਨਹੀਂ। ਇਸ ਕਰਕੇ ਮੇਰੇ ਸਤਿਗੁਰੂ ਜੀ ਨੇ ਜਪੁ ਜੀ ਸਾਹਿਬ ਦੀ ਆਰੰਭਤਾ ਦੇ ਵਿੱਚ ਹੀ ਪਹਿਲਾਂ ਭਰਮਾਂ ਦਾ ਜ਼ਿਕਰ ਕੀਤਾ। ਦੁਨੀਆ ਦੇ ਵਿੱਚ ਧਰਮ ਦੇ ਨਾਂ ਤੇ ਇਹ ਭਰਮ ਪ੍ਰਚਲਿਤ ਕੀਤਾ ਗਿਆ ਕਿ ਸਰੀਰ ਨੂੰ ਧੋਤਾ ਜਾਵੇ, ਇਸ ਦੇ ਨਾਲ ਮਨ ਦੀ ਸੁਚਮਤਾ ਬਣ ਜਾਂਦੀ ਹੈ। ਇਸੇ ਕਰਕੇ ਮਨੁੱਖ ਨੇ ਆਪਣੇ ਜੀਵਨ ਵਿੱਚ ਇਸ ਤਨ ਨੂੰ ਅਨੇਕਾਂ ਤੀਰਥਾਂ ਤੇ ਧੋਣ ਦੇ ਲਈ ਉੱਦਮ ਕੀਤਾ। ਅਨੇਕਾਂ ਤੀਰਥਾਂ ਦੇ ਉੱਪਰ ਇਸ ਸਰੀਰ ਨੂੰ ਧੋਣ ਦੇ ਲਈ ਯਤਨ ਕੀਤਾ ਕਿ ਮਨ ਦੀ ਸੁਚਮਤਾ ਪ੍ਰਾਪਤ ਹੋ ਜਾਵੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਕਰਮ ਕਰਦਿਆਂ ਦੁਨੀਆ ਨੂੰ ਵੇਖਿਆ ਤੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਕਦੇ ਵੀ ਨਹੀਂ ਹੋ ਸਕਦਾ ਕਿ ਤਨ ਨੂੰ ਧੋਤਿਆਂ ਮਨ ਦੀ ਸੁਚਮਤਾ ਬਣ ਜਾਵੇ, ਮਨ ਸੁੱਚਾ ਹੋ ਜਾਵੇ। ਪਹਿਲੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਨੇ ਜ਼ਿਕਰ ਕੀਤਾ, ਕਹਿੰਦੇ ਸੋਚੈ। ਇੱਥੇ ਸੋਚੈ ਦਾ ਅਰਥ ਸੁਚਮਤਾ ਦੇ ਨਾਲ ਹੈ, ਸੋਚ ਦੇ ਨਾਲ ਨਹੀਂ। ਇੱਥੇ ਸੋਚੈ ਦਾ ਅਰਥ ਹੈ ਸੁਚਮਤਾ। ਜਿਵੇਂ ਆਪਾਂ ਆਮ ਕਰਕੇ ਸ਼ਬਦ ਪੜ੍ਹਦੇ ਹਾਂ ਸ਼ੌਚਾਲੈ, ਜਿੱਥੇ ਅਸੀਂ ਆਪਣੇ ਜੀਵਨ ਦੀ ਗੰਦਗੀ ਤਿਆਗਦੇ ਹਾਂ, ਉਹਨੂੰ ਸ਼ੌਚਾਲਿਆ ਕਿਹਾ ਜਾਂਦਾ, ਭਾਵ ਸੁਚਮਤਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਬਚਨ ਪੜ੍ਹਦੇ ਹਾਂ ਕਿ ਸੋਚ ਕਰੈ ਜਿਨਸ ਅਰ ਰਾਤ ਮਨ ਕੀ ਮੈਲ ਨਾ ਤਨ ਤੇ ਜਾਤ। ਸਤਿਗੁਰੂ ਜੀ ਕਹਿੰਦੇ ਮਨ ਦੀ ਮੈਲ ਤਨ ਦੇ ਉੱਪਰ ਥੋੜ੍ਹੀ ਹੈ।
ਇਹਨੂੰ ਧੋਤਿਆਂ ਕਦੇ ਵੀ ਮਨ ਦੀ ਸੁਚਮਤਾ ਨਹੀਂ ਬਣ ਸਕਦੀ। ਪਹਿਲੀ ਪੰਕਤੀ ਵਿੱਚ ਸਾਹਿਬ ਜੀ ਕਹਿੰਦੇ, ਸੋਚੈ ਸੋਚ ਨਾ ਹੋਵਈ। ਤੂੰ ਆਪਣੇ ਸਰੀਰ ਨੂੰ ਸੁੱਚਾ ਕਰਨ ਦਾ ਲੱਖ ਤਰ੍ਹਾਂ ਦੇ ਨਾਲ ਯਤਨ ਕਰ, ਪਰ ਇਦਾਂ ਸੋਚ ਨਾ ਹੋਵਈ ਮਨ ਦੀ ਸੁਚਮਤਾ ਨਹੀਂ ਬਣੇਗੀ। ਜੇ ਸੋਚੀ ਲੱਖ ਵਾਰ, ਭਾਵੇਂ ਤੂੰ ਲੱਖਾਂ ਵਾਰੀ ਇਹ ਇਸ਼ਨਾਨ ਕਰ ਲੈ, ਤਨ ਨੂੰ ਧੋ ਲੈ, ਇਸ ਤਨ ਨੂੰ ਧੋਤਿਆਂ ਕਦੇ ਮਨ ਦੀ ਸੁਚਮਤਾ ਨਹੀਂ। ਬੜਾ ਧਿਆਨ ਦੇ ਕੇ ਸ਼ਬਦ ਨੂੰ ਆਪਾਂ ਸਮਝਣਾ ਹੈ। ਹੁਣ ਪਾਤਸ਼ਾਹ ਜੀ ਕਹਿਣ ਲੱਗੇ, ਤਨ ਨੂੰ ਧੋਤਿਆਂ ਮਨ ਦੀ ਸੁਚਮਤਾ ਨਹੀਂ ਹੋ ਸਕਦੀ, ਲੱਖਾਂ ਵਾਰੀ ਯਤਨ ਕਰ, ਭਰਮ ਨਾ ਪਾਲ। ਤਨ ਨੂੰ ਧੋਤਿਆਂ ਤਨ ਦੀ ਮੈਲ ਜ਼ਰੂਰ ਦੂਰ ਹੋ ਸਕਦੀ ਹੈ, ਪਰ ਮਨ ਦੀ ਮੈਲ ਨਹੀਂ। ਅੱਗੇ ਜਾ ਕੇ ਇਸ ਪਾਵਨ ਬਚਨ ਨੂੰ ਹੋਰ ਵਿਸਥਾਰ ਨਾਲ ਸਮਝਾਇਆ। ਪਾਤਸ਼ਾਹ ਜੀ ਕਹਿੰਦੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਦੁਨੀਆ ਦੇ ਲੋਕੋ, ਤਨ ਦੇ ਉੱਪਰ ਮਿੱਟੀ ਘੱਟਾ ਪੈ ਜਾਵੇ ਔਰ ਉਸ ਮਿੱਟੀ ਘੱਟੇ ਨੂੰ ਤਨ ਦੇ ਉੱਪਰੋਂ ਉਤਾਰਨ ਦੇ ਲਈ ਪਾਣੀ ਦੀ ਵਰਤੋਂ ਕਰਦੇ ਹਾਂ। ਇਹਦੇ ਨਾਲ ਤਨ ਦੇ ਉੱਪਰ ਲੱਗਿਆ ਹੋਇਆ ਮਿੱਟੀ ਘੱਟਾ ਖੇਹ ਉਤਰ ਜਾਂਦੀ ਹੈ। ਫਿਰ ਦੂਜਾ ਬਚਨ ਕਿਹਾ, ਕਹਿੰਦੇ ਕੱਪੜਿਆਂ ਨੂੰ ਮਲ ਮੂਤਰ ਦੀ ਗੰਦਗੀ ਲੱਗ ਜਾਵੇ, ਫਿਰ ਉਸ ਤੋਂ ਯੋਗ ਉਪਰਾਲਾ ਕਰੀਦਾ, ਪਾਣੀ ਦੇ ਨਾਲ ਸਾਬਣ ਦੀ ਵਰਤੋਂ ਕਰ ਲਈਦੀ। ਹੁਣ ਸਾਹਿਬ ਜੀ ਕਹਿੰਦੇ, ਇਹਦੇ ਨਾਲ ਤਨ ਤੇ ਕੱਪੜੇ ਤੇ ਸਾਫ਼ ਹੋ ਸਕਦੇ ਨੇ, ਪਰ ਪਾਣੀ ਅਤੇ ਸਾਬਣ ਦੇ ਨਾਲ ਮਨ ਦੀ ਪਵਿੱਤਰਤਾ ਕਦੇ ਵੀ ਨਹੀਂ, ਮਨ ਦੀ ਨਿਰਮਲਤਾ ਕਦੇ, ਮਨ ਕਦੇ ਵੀ ਸੁੱਚਾ ਨਹੀਂ ਹੋ ਸਕਦਾ। ਉਹ ਸਤਿਗੁਰੂ ਜੀ ਦੀ ਬਾਣੀ ਦਾ ਬਚਨ ਹੈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਪੜ੍ਹਨ ਲੱਗਿਆਂ ਵੀ ਖਾਸ ਕਰਕੇ ਧਿਆਨ ਰੱਖਣਾ, ਕਿਉਂਕਿ ਬਹੁਤੀਆਂ ਸੰਗਤਾਂ ਜਦੋਂ ਜਪੁ ਜੀ ਸਾਹਿਬ ਦੀ ਬਾਣੀ ਦੀ ਇਸ ਪੌੜੀ ਨੂੰ ਪੜ੍ਹਦੀਆਂ ਤੇ ਪੜ੍ਹ ਜਾਂਦੀਆਂ ਨੇ ਕਿ ਦੇ ਸਾਬਣ ਲਈਐ ਉਹ ਧੋਏ। ਉੱਥੇ ਸਾਬਣ ਸ਼ਬਦ ਨਹੀਂ, ਸੱਸੇ ਨੂੰ ਕੰਨਾ ਤੇ ਬੱਬੇ ਨੂੰ ਦਲੈਂਕੜਾ ਨੇ, ਨਾਣੇ ਨੂੰ ਸਿਹਾਰੀ ਹੈ। ਉੱਥੇ ਸਤਿਗੁਰੂ ਜੀ ਕਹਿੰਦੇ ਦੇ ਸਾਬੂਣ, ਸਾਬਣ ਦੇ ਨਾਲ ਵੀ ਇਸ ਜੀਵਨ ਦੇ ਵਿੱਚ ਮਨ ਦੀ ਪਵਿੱਤਰਤਾ ਨਹੀਂ, ਕੱਪੜੇ ਧੁੱਪ ਸਕਦੇ ਨੇ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਸਤਿਗੁਰੂ ਜੀ ਕਹਿੰਦੇ ਹੁਣ ਤਨ ਦੀ ਨਿਰਮਲਤਾ ਬਣੀ, ਕੱਪੜਿਆਂ ਦੀ ਵੀ ਸਫਾਈ ਹੋ ਗਈ, ਪਰ ਮਨ ਤੇ ਹਾਲੇ ਵੀ ਉਸੇ ਤਰ੍ਹਾਂ ਮੈਲ ਨਾਲ ਭਰਿਆ। ਹੁਣ ਮਨ ਨੂੰ ਧੋਣ ਦੇ ਲਈ, ਪਵਿੱਤਰ ਕਰਨ ਲਈ ਕੀ ਕੀਤਾ ਜਾਵੇ? ਫਿਰ ਸਤਿਗੁਰੂ ਜੀ ਨੇ ਤੀਜੀ ਪੰਕਤੀ ਜ਼ਿਕਰ ਕੀਤਾ। ਸਾਹਿਬ ਜੀ ਕਹਿਣ ਲੱਗੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਹੇ ਭਾਈ, ਜੇ ਮਨ ਦੀ ਪਵਿੱਤਰਤਾ ਬਣਾਉਣੀ ਹੈ ਫਿਰ ਪਾਣੀ ਅਤੇ ਸਾਬਣ ਨਾਲ ਨਹੀਂ, ਫਿਰ ਤੇ ਮਾਲਕ ਪਰਮੇਸ਼ਰ ਦੇ ਨਾਮ ਨਾਲ ਪਿਆਰ ਬਣਾਇਆ ਹੀ ਇਹ ਮਨ ਦੀ ਮੈਲ ਦੂਰ ਹੁੰਦੀ ਹੈ। ਸਤਿਗੁਰੂ ਜੀ ਨੇ ਪਹਿਲੀ ਪੰਕਤੀ ਦੇ ਵਿੱਚ ਹੀ ਭਰਮ ਦਾ ਜ਼ਿਕਰ ਕੀਤਾ ਹੈ, ਕਿਉਂਕਿ ਜੇ ਭਰਮ ਹੈ ਫਿਰ ਧਰਮ ਨਹੀਂ ਸਮਝ ਲੱਗ ਸਕਦਾ, ਫਿਰ ਧਰਮ ਦੇ ਮਾਰਗ ਦੇ ਉੱਪਰ ਅਸੀਂ ਤੁਰ ਨਹੀਂ ਸਕਦੇ ਜਦੋਂ ਤੱਕ ਭਰਮ ਸਾਡੀ ਜ਼ਿੰਦਗੀ ਦੇ ਵਿੱਚ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਤੇ ਬਾਣੀ ਵਿੱਚ ਕਿੰਨੇ ਪ੍ਰਮਾਣ ਨੇ, ਕਿੰਨੇ ਪ੍ਰਮਾਣ ਨੇ। ਭਗਤ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ, ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਕਹਿੰਦੇ ਜੇ ਤੀਰਥਾਂ ਦੇ ਉੱਪਰ ਇਸ਼ਨਾਨ ਕੀਤਿਆਂ ਜੀਵਨ ਦੀ ਸਫਲਤਾ ਬਣਦੀ ਹੋਵੇ, ਜੀਵਨ ਦੀ ਪਵਿੱਤਰਤਾ ਬਣਦੀ ਹੋਵੇ, ਡੱਡੂ ਵੀ ਤੇ ਉਹਦੇ ਵਿੱਚ ਹੀ ਰਹਿੰਦਾ ਹੈ, ਉਹਦੇ ਜੀਵਨ ਵਿੱਚ ਤੇ ਕੋਈ ਬਦਲਾਅ ਨਹੀਂ। ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵੈ। ਪਾਤਸ਼ਾਹ ਜੀ ਕਹਿੰਦੇ ਫਰਕ ਤੇ ਕੋਈ ਵੀ ਨਹੀਂ ਪਿਆ, ਜਿਵੇਂ ਡੱਡੂ ਨਹਾਉਂਦਾ ਤੇ ਆਪਣੀ ਬਿਰਤੀ ਨੂੰ ਬਦਲਦਾ ਨਹੀਂ, ਆਪਣੇ ਕਰਮਾਂ ਨੂੰ ਬਦਲਦਾ ਨਹੀਂ। ਸਾਹਿਬ ਜੀ ਕਹਿੰਦੇ ਏਦਾਂ ਹੀ ਬੰਦੇ ਨਹਾਉਂਦੇ ਨੇ, ਆਪਣੇ ਕਰਮਾਂ ਨੂੰ ਕਿੱਥੇ ਬਦਲਦੇ ਨੇ, ਆਪਣੀ ਸੋਚ ਨੂੰ ਕਿੱਥੇ ਬਦਲਦੇ ਨੇ। ਹੁਣ ਸਤਿਗੁਰੂ ਜੀ ਕਹਿੰਦੇ ਤਨ ਨੂੰ ਧੋਤਿਆਂ ਮਨ ਦੀ ਸੁਚਮਤਾ ਕਿਵੇਂ ਹੋ ਜਾਵੇ? ਪਹਿਲੀ ਪੰਕਤੀ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਫਿਰ ਸਾਹਿਬ ਜੀ ਨੇ ਬਚਨ ਕਹੇ, ਪਾਤਸ਼ਾਹ ਜੀ ਕਹਿਣ ਲੱਗੇ, ਤਨ ਦਾ ਇਸ਼ਨਾਨ ਕੀਤਿਆਂ ਜੀਵਨ ਦੀ ਸੁਚਮਤਾ ਨਹੀਂ, ਪਵਿੱਤਰਤਾ ਨਹੀਂ। ਹਾਂ, ਸਫਾਈ ਜ਼ਰੂਰ ਹੈ, ਸਫਾਈ ਹੋ ਸਕਦੀ ਹੈ ਤਨ ਦੀ, ਪਰ ਪਵਿੱਤਰਤਾ ਨਹੀਂ, ਨਿਰਮਲਤਾ ਨਹੀਂ, ਸੁਚਮਤਾ ਨਹੀਂ। ਤਾਂ ਹੀ ਇਹ ਬਾਣੀ ਵਿੱਚ ਬਚਨ ਕਿਹਾ ਕਿ ਸੂਚੈ ਇਹ ਨਾ ਆਖੀਆਂ ਬਹਿਨ ਜੇ ਪਿੰਡਾ ਧੋਏ। ਪਾਤਸ਼ਾਹ ਜੀ ਕਹਿੰਦੇ ਸੁੱਚੇ ਉਹਨਾਂ ਨੂੰ ਥੋੜ੍ਹੀ ਕਹੀਦਾ ਜਿਹੜੇ ਪਿੰਡਾ ਧੋ ਕੇ ਬਹਿ ਜਾਣ, ਸਰੀਰ ਧੋ ਕੇ ਬਹਿ ਜਾਣ। ਸੂਚੇ ਇਹ ਨਾ ਆਖੀਆਂ ਬਹਿਨ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਕਹਿੰਦੇ ਪਵਿੱਤਰ ਤੇ ਉਹ ਪਿਆਰੇ ਨੇ ਜਿਨ੍ਹਾਂ ਦੇ ਮਨ ਵਿੱਚ ਮਾਲਕ ਪਰਮੇਸ਼ਰ ਦਾ ਵਾਸ ਹੈ। ਸਤਿਗੁਰੂ ਜੀ ਕਹਿੰਦੇ ਪਾਣੀ ਦੇ ਨਾਲ ਜੀਵਨ ਦੀ ਪਵਿੱਤਰਤਾ ਨਹੀਂ, ਨਿਰਮਲਤਾ ਨਹੀਂ।
ਨਹੀਂ ਤੇ ਧਿਆਨ ਮਾਰ ਕੇ ਵੇਖਿਆ ਜਾਵੇ, ਭਗਤ ਨਾਮਦੇਵ ਮਹਾਰਾਜ ਜੀ ਕਹਿਣ ਲੱਗੇ, ਜਿਵੇਂ ਬਗਲਾ ਤੀਰਥ ਦੇ ਉੱਪਰ ਰਹਿਣ ਬਸੇਰਾ ਕਰ ਲਵੇ ਔਰ ਤੀਰਥ ਦੇ ਵਿੱਚ, ਸਰੋਵਰ ਦੇ ਵਿੱਚ ਜਾਂ ਉਸ ਤੀਰਥ ਦੇ ਪਾਣੀ ਦੇ ਵਿੱਚ ਇੱਕ ਲੱਤ ਦੇ ਭਾਰ ਖਲੋਤਾ ਹੋਵੇ, ਹੁਣ ਅੱਖਾਂ ਉਹਦੀਆਂ ਮੀਚੀਆਂ ਹੋਣ, ਲੋਕ ਕਹਿਣਗੇ ਵੀ ਇਹ ਤੇ ਭਗਤ ਹੈ, ਭਗਤੀ ਕਰਦਾ ਕਿਤੇ। ਕਿਉਂਕਿ ਪਹਿਲੇ ਸਮਿਆਂ ਵਿੱਚ ਲੋਕ ਏਦਾਂ ਹੀ ਭਗਤੀ ਕਰਨ ਦਾ ਆਪਣੇ ਜੀਵਨ ਵਿੱਚ ਕਰਮ ਕਰਦੇ ਰਹੇ। ਲੋਕਾਂ ਨੇ ਵੇਖਿਆ ਵੀ ਇਹ ਭਗਤੀ ਕਰਦਾ, ਇੱਕ ਲੱਤ ਦੇ ਭਾਰ ਖਲੋਤਾ, ਅੱਖਾਂ ਚਾੜੀਆਂ ਨੇ, ਪਰ ਉਹ ਸਰੋਵਰ ਦੇ ਵਿੱਚ ਖਲੋ ਕੇ ਵੀ ਆਪਣਾ ਬਾਹਰੀ ਰੂਪ ਪ੍ਰਗਟ ਕਰਕੇ ਵੀ ਆਪਣੀ ਅੰਦਰ ਦੀ ਸੋਚ ਨੂੰ ਤਿਆਗਦਾ ਨਹੀਂ। ਸਤਿਗੁਰੂ ਜੀ ਕਹਿੰਦੇ ਉਸ ਤੀਰਥ ਦੇ ਉੱਪਰ ਰਹਿ ਕੇ, ਉਸ ਸਰੋਵਰ ਵਿੱਚ ਬਹਿ ਕੇ ਵੀ ਉਹਦੇ ਅੰਦਰ ਡੱਡੀਆਂ ਨੂੰ ਮਾਰ ਕੇ ਖਾਣ ਵਾਲੀ ਬਿਰਤੀ ਹੈ। ਸਤਿਗੁਰੂ ਜੀ ਨੇ ਬਚਨ ਕਿਹਾ, ਪਾਤਸ਼ਾਹ ਜੀ ਕਹਿੰਦੇ ਬਗਲਾ ਤੀਰਥਾਂ ਦੇ ਉੱਪਰ ਰਹਿੰਦਾ ਹੈ, ਉਹਦੇ ਜੀਵਨ ਦੇ ਅੰਦਰ ਸੋਚ ਥੋੜੀ ਬਦਲੀ ਹੈ, ਥਾਂ ਬਦਲ ਗਿਆ ਹੈ। ਇਦਾਂ ਹੀ ਬੰਦੇ ਦੀ ਕਰਨੀ ਹੈ ਕਿ ਉਹ ਬੰਦੇ ਦੀ ਸੋਚ ਤੇ ਬਦਲਦੀ ਨਹੀਂ, ਥਾਂ ਬਦਲ ਜਾਂਦਾ। ਇਹ ਕਦੇ ਕਿਸੇ ਧਾਰਮਿਕ ਸਥਾਨ ਤੇ ਜਾਂਦਾ, ਕਦੇ ਕਿਸੇ ਧਾਰਮਿਕ ਸਥਾਨ ਤੇ ਜਾਂਦਾ, ਪਰ ਸੋਚ ਤੇ ਬਦਲੀ ਕੋਈ ਨਹੀਂ, ਕਰਤੂਤ ਉਹੀ ਹੈ। ਪਾਤਸ਼ਾਹ ਜੀ ਕਹਿੰਦੇ ਏਦਾਂ ਤਨ ਨੂੰ ਧੋਤਿਆਂ ਪੁੱਤ ਮਨ ਦੀ ਸੁਚਮਤਾ ਨਹੀਂ, ਤੇ ਚੇਤੇ ਰੱਖੀ ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਕਹਿੰਦੇ ਚੇਤੇ ਰੱਖੀ ਜੇ ਮਨ ਮੈਲਾ ਹੈ ਨਾ, ਫਿਰ ਤਨ ਦੀ ਪਵਿੱਤਰਤਾ ਕਿਸੇ ਕੰਮ ਦੀ ਨਹੀਂ। ਕਿੰਨੇ ਪ੍ਰਮਾਣ ਦਿੱਤੇ ਮੇਰੇ ਸਤਿਗੁਰੂ ਜੀ ਨੇ। ਸਾਹਿਬ ਜੀ ਕਹਿੰਦੇ ਲੌਕੀ ਅੱਠ ਸੱਠ ਤੀਰਥ ਨਹਾਈ, ਕੌਰਾਪਨ ਤਊ ਨਾ ਜਾਈ। ਕਹਿੰਦੇ ਕੁੜੱਤਣ ਥੋੜੀ ਖਤਮ ਹੋ ਗਈ, ਜਿਵੇਂ ਆਪਾਂ ਕੋਈ ਤੁੰਮਾ ਹੋਵੇ ਜਿਹਦੇ ਅੰਦਰ ਕੁੜੱਤਣ ਹੈ, ਆਪਾਂ ਕਹਿ ਦਈਏ ਸਾਡੇ ਕੋਲ ਨਿੰਬੂ ਹੈ, ਉਹਦੇ ਵਿੱਚ ਖੱਟਾਪਨ ਹੈ, ਤੇ ਅਸੀਂ ਕਹੀਏ ਸਰੋਵਰ ਦੇ ਵਿੱਚ ਇਹਦਾ ਇਸ਼ਨਾਨ ਕਰਵਾ ਕੇ ਫਿਰ ਖਾਵਾਂਗੇ, ਮਿੱਠਾ ਹੋਣ ਲੱਗਿਆ। ਉਹਦੀ ਅੰਦਰ ਦੀ ਕੁੜੱਤਣ ਖਤਮ ਕੋਈ ਨਹੀਂ ਹੋਣੀ। ਪਾਤਸ਼ਾਹ ਜੀ ਕਹਿੰਦੇ ਏਦਾਂ ਹੀ ਬੰਦਿਆ ਕੱਲਾ ਪਾਣੀ ਤੱਕ ਸੀਮਤ ਨਾ ਰਹਿ, ਅੰਦਰ ਦੀ ਪਵਿੱਤਰਤਾ ਬਣਾਉਣੀ ਹੈ ਤੇ ਬਾਣੀ ਨਾਲ ਜੁੜਨਾ ਪੈਣਾ ਹੈ। ਹੁਣ ਧਿਆਨ ਮਾਰ ਕੇ ਦੋਵੇਂ ਗੱਲਾਂ ਸਤਿਗੁਰੂ ਜੀ ਪਹਿਲੀ ਪੰਕਤੀ ਵਿੱਚ ਸਾਡੇ ਜੀਵਨ ਦੇ ਅੰਦਰ ਇਹ ਭਰਮ ਦਾ ਖੰਡਨ ਕਰਦੇ, ਪੁੱਤ ਕੱਲਾ ਪਾਣੀ ਤੱਕ ਸੀਮਤ ਨਾ ਰਹਿ ਜਾਵਾਂ।
ਪਾਣੀ ਦੇ ਨਾਲ ਤਨ ਦੀ ਸਫਾਈ ਹੋਵੇਗੀ, ਪਰ ਮਨ ਦੀ ਪਵਿੱਤਰਤਾ ਨਹੀਂ, ਮਨ ਦੀ ਨਿਰਮਲਤਾ ਨਹੀਂ। ਹਾਂ, ਇੱਕ ਕੰਮ ਜ਼ਰੂਰ ਕਰ, ਤਨ ਦੇ ਨਾਲ ਆਪਣੇ ਸਰੀਰ ਦਾ ਇਸ਼ਨਾਨ ਕਰ, ਮਨ ਦੇ ਨਾਲ ਆਪਣੇ ਮਾਲਕ ਪਰਮੇਸ਼ਰ ਦੀ ਬਾਣੀ ਦੀ ਵਰਤੋਂ ਕਰ ਮਨ ਨੂੰ ਧੋਣ ਲਈ। ਹੁਣ ਪਾਵਨ ਬਾਣੀ ਦਾ ਬਚਨ ਹੈ, ਸਾਹਿਬ ਜੀ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਕਹਿੰਦੇ ਭਾਈ ਆਪਣੇ ਜੀਵਨ ਵਿੱਚ ਤਨ ਦਾ ਇਸ਼ਨਾਨ ਕਰ, ਪਰ ਮਨ ਦੀ ਪਵਿੱਤਰਤਾ ਦੇ ਲਈ ਉਸ ਤੋਂ ਬਾਅਦ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ, ਕੋਟ ਵਿਘਨ ਲਾਥੇ ਪ੍ਰਭ ਸ਼ਰਨਾ ਪ੍ਰਗਟੇ ਭਲੇ ਸੰਜੋਗਾ। ਕਹਿੰਦੇ ਤੇਰੇ ਜੀਵਨ ਦੇ ਵਿੱਚ ਪਵਿੱਤਰਤਾ ਬਣੇਗੀ ਜਦੋਂ ਤੂੰ ਆਪਣੇ ਮਾਲਕ ਦਾ ਸਿਮਰਨ ਕਰੇਂਗਾ। ਇਸੇ ਕਰਕੇ ਜਦੋਂ ਆਪਾਂ ਆਪਣੇ ਧਾਰਮਿਕ ਸਥਾਨਾਂ ਦੇ ਵੱਲ ਵੇਖਦੇ ਹਾਂ, ਸਤਿਗੁਰੂ ਜੀ ਨੇ ਪਾਵਨ ਸਰੋਵਰ ਤਿਆਰ ਕਰਵਾਏ। ਹਾਲਾਂਕਿ ਬਾਣੀ ਵਿੱਚ ਤੀਰਥਾਂ ਦਾ ਖੰਡਨ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੀਰਥ ਨਹਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ, ਹਉ ਨਾਮ ਹਰ ਕਾ ਸਦਾ ਜਾਚੋ, ਵੇ ਪ੍ਰਭ ਧਰਨੀ ਧਰਾ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਪਾਤਸ਼ਾਹ ਜੀ ਕਹਿੰਦੇ ਤੀਰਥ ਦੇ ਰੱਬ ਦਾ ਨਾਮ ਹੈ, ਤੂੰ ਕੱਲਾ ਪਾਣੀ ਦੇ ਸੋਮੇ ਨੂੰ ਨਾ ਨਾ ਕਹਿ। ਹੁਣ ਇਹ ਗੱਲ ਬੜੀ ਧਿਆਨ ਵਾਲੀ ਹੈ ਵੀ ਸਤਿਗੁਰੂ ਜੀ ਨੇ ਜਿੱਥੇ ਪਾਣੀ ਦੇ ਸੋਮੇ ਦੇ ਵਿੱਚ ਜਾ ਕੇ ਲੋਕ ਨਹਾ ਕੇ ਕਹਿੰਦੇ ਸੀ ਅਸੀਂ ਪਵਿੱਤਰ ਹੋ ਗਏ, ਪਾਤਸ਼ਾਹ ਜੀ ਕਹਿੰਦੇ ਕਰਨੀ ਏਦਾਂ ਦੀ ਕਿ ਪਾਪ ਕਰੇ ਪੰਚਾਂ ਕੇ ਵਸਰੇ, ਪੰਜੇ ਵਿਕਾਰਾਂ ਦੇ ਵਸ ਵਿੱਚ ਹੋ ਕੇ ਵਿਕਾਰ ਕਰਕੇ ਪਾਪ ਕਰਦੇ। ਪਾਪ ਕਰੇ ਪੰਚਾਂ ਕੇ ਵਸਰੇ, ਤੀਰਥ ਨਹਾਏ ਕਹੈ ਸਭ ਉਤਰੇ। ਕਦੇ ਲੋਕਾਂ ਨੇ ਬੜਾ ਸੌਖਾ ਢੰਗ ਅਪਣਾ ਲਿਆ ਵੀ ਸਾਰਾ ਸਾਲ ਪਾਪ ਕਰੋ ਤੇ ਬਾਅਦ ਵਿੱਚ ਜਾ ਕੇ ਤੀਰਥ ਤੇ ਇਸ਼ਨਾਨ ਕਰ ਲਵੋ ਤੇ ਸਮਝ ਲਵੋ ਪਾਪ ਖਤਮ ਹੋ ਗਏ, ਪਵਿੱਤਰ ਹੋ ਗਏ ਸੀ। ਸਤਿਗੁਰੂ ਜੀ ਕਹਿੰਦੇ ਇਹ ਸੌਖਾ ਤਰੀਕਾ ਲੋਕਾਂ ਨੇ ਅਪਣਾਇਆ ਕਿ ਪਾਪ ਕਰੈ ਪੰਚਾਂ ਕੇ ਵਸਰੇ, ਤੀਰਥ ਨਹਾਏ ਕਹੈ ਸਭ ਉਤਰੇ, ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਲੰਕ। ਕਹਿੰਦੇ ਫੇਰ ਆਪਣੇ ਜੀਵਨ ਦੇ ਵਿੱਚ ਨਾ ਨਿਸੰਗ ਹੋ ਕੇ ਸ਼ਰਮ ਲਾਹ ਕੇ ਪਾਪ ਕਰਦੇ ਰੱਜ ਕੇ, ਤੇ ਬਾਅਦ ਚ ਕਹਿੰਦੇ ਸੌਖਾ ਤਰੀਕਾ, ਸਾਲ ਕੁ ਬਾਅਦ ਨਹਾਏ ਆਵਾਂਗੇ, ਇਸ਼ਨਾਨ ਕਰੇ ਆਵਾਂਗੇ।
ਹੁਣ ਲੋਕਾਂ ਨੇ ਇਹ ਵਿਚਾਰ ਬਣਾਈ, ਸਤਿਗੁਰੂ ਜੀ ਨੇ ਤੀਰਥਾਂ ਦਾ, ਇਹੋ ਜਿਹੀਆਂ ਥਾਵਾਂ ਦਾ ਖੰਡਨ ਕੀਤਾ, ਪੁੱਤ ਏਦਾਂ ਪਵਿੱਤਰਤਾ ਨਹੀਂ। ਪਰ ਦੂਜੀ ਗੱਲ ਬੜੀ ਧਿਆਨ ਵਾਲੀ, ਸਤਿਗੁਰੂ ਜੀ ਨੇ ਇੱਕ ਪਾਸੇ ਪਾਣੀ ਦੇ ਸੋਮੇ ਦਾ ਖੰਡਨ ਕਰ ਦਿੱਤਾ ਹੈ, ਦੂਜੇ ਪਾਸੇ ਆਪਣੇ ਘਰ ਦੇ ਵਿੱਚ ਹੀ ਪਾਣੀ ਦਾ ਸੋਮਾ ਬਣਾ ਲਿਆ, ਜਿਹਨੂੰ ਆਪਾਂ ਸਰੋਵਰ ਕਹਿੰਦੇ ਹਾਂ। ਉਹ ਵੀ ਤੇ ਤੀਰਥ ਹੀ ਹੈ। ਦਰਬਾਰ ਸਾਹਿਬ ਜੀ ਦੇ ਪਾਵਨ ਸਰੋਵਰ ਨੂੰ ਅੱਠ ਸੱਠ ਤੀਰਥ ਦਾ ਨਾਮ ਦਿੱਤਾ ਗਿਆ, ਅੱਠ ਸੱਠ ਤੀਰਥ ਕਹਿੰਦੇ ਨੇ। ਹੁਣ ਧਿਆਨ ਮਾਰਨਾ, ਇੱਕ ਪਾਸੇ ਪਾਣੀ ਦੇ ਸੋਮੇ ਦਾ ਖੰਡਨ, ਦੂਜੇ ਪਾਸੇ ਪਾਣੀ ਦਾ ਸੋਮਾ ਆਪ ਤਿਆਰ ਕੀਤਾ, ਬਹੁਤ ਵੱਡਾ ਕਾਰਨ ਹੈ। ਸਤਿਗੁਰੂ ਜੀ ਨੇ ਆਪਣੇ ਘਰ ਦੇ ਵਿੱਚ ਸਰੋਵਰ ਬਣਵਾਏ। ਹੁਣ ਸਰੋਵਰ ਕਿਉਂ ਬਣਵਾਏ? ਇਹ ਨਹੀਂ ਵੀ ਸਰੋਵਰ ਵਿੱਚ ਨਹਾਵੇਂਗਾ ਤੇ ਪਵਿੱਤਰ ਹੋ ਜਾਵੇਂਗਾ, ਇਦਾਂ ਨਹੀਂ। ਪਾਤਸ਼ਾਹ ਜੀ ਕਹਿੰਦੇ ਸਰੋਵਰ ਦੇ ਵਿੱਚ ਆਪਣੇ ਤਨ ਦਾ ਇਸ਼ਨਾਨ ਕਰ ਪੁੱਤ। ਜਿੱਥੇ ਸਰੋਵਰ ਬਣਾਇਆ ਉੱਥੇ ਮੇਰੇ ਸਤਿਗੁਰੂ ਜੀ ਨੇ ਬਾਣੀ ਦਾ ਸੋਮਾ ਵੀ ਪੈਦਾ ਕੀਤਾ। ਇੱਥੋਂ ਤਨ ਦਾ ਇਸ਼ਨਾਨ ਕਰੀਂ, ਅੰਦਰ ਜਾ ਕੇ ਆਪਣੇ ਬਾਣੀ ਦੇ ਮਾਲਕ ਦੀ ਬਾਣੀ ਦੇ ਵਿੱਚ ਇਸ਼ਨਾਨ ਕਰੀਂ, ਪਵਿੱਤਰਤਾ ਤਾਂ ਬਣਨੀ। ਹੁਣ ਧਿਆਨ ਮਾਰਨਾ, ਸਰੋਵਰ ਕਿਉਂ ਪੈਦਾ ਕੀਤੇ, ਇਹਦਾ ਬਹੁਤ ਵੱਡਾ ਕਾਰਨ ਹੈ, ਬਹੁਤ ਵੱਡਾ ਕਾਰਨ ਹੈ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਪਾਣੀ ਦੇ ਕਰਕੇ ਲੋਕ ਵੰਡੀਆਂ ਪਾਉਂਦੇ ਸੀ, ਪਾਣੀ ਦੇ ਕਰਕੇ ਲੋਕ ਵੰਡੀਆਂ ਪਾਉਂਦੇ ਸੀ। ਤੁਸੀਂ ਮਨੂ ਸਿਮਰਤੀ ਨੂੰ ਪੜ੍ਹ ਲਵੋ, ਉਹਦੇ ਵਿੱਚ ਬਕਾਇਦਾ ਬ੍ਰਾਹਮਣ ਨੇ ਇਹ ਕਰਮ ਕੀਤਾ ਵੀ ਪਾਣੀ ਵੀ ਵੰਡਿਆ। ਬ੍ਰਾਹਮਣ ਦਾ ਆਪਣਾ ਖੂਹ ਸੀ, ਖੱਤਰੀ ਦਾ ਆਪਣਾ ਖੂਹ ਸੀ, ਵੈਸ ਦਾ ਆਪਣਾ ਖੂਹ ਸੀ ਤੇ ਸ਼ੂਦਰ ਨੂੰ ਛੱਪੜਾਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਨਾ ਪੈਂਦਾ। ਔਰ ਇੱਥੋਂ ਤੱਕ ਲਿਖਿਆ ਵੀ ਬ੍ਰਾਹਮਣ ਦੇ ਖੂਹ ਤੋਂ ਕੁੱਤਾ ਤੇ ਪਾਣੀ ਪੀ ਸਕਦਾ ਸੀ, ਪਰ ਸ਼ੂਦਰ ਨੂੰ ਅਧਿਕਾਰ ਨਹੀਂ। ਏਡੀ ਉਹਦੇ ਨਾਲ ਭੈੜੀ ਬਿਰਤੀ ਧਾਰਨ ਕੀਤੀ ਜਾਂਦੀ। ਉਦੋਂ ਪਾਣੀ ਦੇ ਕਰਕੇ ਵੰਡੀਆਂ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਪਾਣੀ ਦਾ ਸੋਮਾ ਪੈਦਾ ਕੀਤਾ। ਇਸ ਸਰੋਵਰ ਦੇ ਵਿੱਚ ਕੋਈ ਵੀ ਆ ਕੇ ਇਸ਼ਨਾਨ ਕਰੇ। ਜਦੋਂ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ, ਵੱਖ-ਵੱਖ ਰੂਪਾਂ ਦੇ, ਵੱਖ-ਵੱਖ ਰੰਗਾਂ ਦੇ, ਵੱਖ-ਵੱਖ ਧਾਰਮਿਕ ਚਿੰਨ੍ਹਾਂ ਦੇ ਲੋਕ ਆ ਕੇ ਸਰੋਵਰ ਵਿੱਚ ਇਸ਼ਨਾਨ ਕਰਨਗੇ, ਇਹਨਾਂ ਦਾ ਵਿਤਕਰਾ ਮਿਟੇਗਾ, ਇਹਨਾਂ ਦੇ ਅੰਦਰੋਂ ਊਚ ਨੀਚ ਦੀ ਭਾਵਨਾ ਖਤਮ ਹੋਵੇਗੀ। ਜਿਵੇਂ ਪੰਗਤ ਪੈਦਾ ਕੀਤੀ ਨਾ ਤੇ ਸੰਗਤ ਪੈਦਾ ਕੀਤੀ, ਵੀ ਪੰਗਤ ਵਿੱਚ ਵੀ ਵੱਖਰੀ ਵੱਖਰੀ ਜਗ੍ਹਾ ਨਹੀਂ ਵੀ ਉੱਚੀ ਜਾਤ ਵਾਲਿਆਂ ਦੀ ਵੱਖਰੀ ਲਾਈਨ, ਨੀਵੀਂ ਜਾਤ ਵਾਲਿਆਂ ਦੀ ਵੱਖਰੀ ਲਾਈਨ, ਸਾਰਿਆਂ ਨੂੰ ਇੱਕੋ ਜਿਹਾ ਦਰਜਾ।
ਇੱਕੋ ਜਿਹੀ ਲਾਈਨ ਵਿੱਚ ਸਾਰੇ ਅਮੀਰ ਗਰੀਬ ਬਹਿੰਦੇ, ਸੰਗਤ ਵਿੱਚ ਵੀ ਇਦਾਂ ਹੀ ਅਮੀਰ ਗਰੀਬ ਬਹਿੰਦੇ। ਇਸੇ ਤਰ੍ਹਾਂ ਹੀ ਸਰੋਵਰ ਦੀ ਪੈਦਾਇਸ਼ ਕੀਤੀ ਗਈ ਵੀ ਜਦੋਂ ਸਰੋਵਰ ਦੇ ਵਿੱਚ ਆ ਕੇ ਵੱਖ-ਵੱਖ ਜਾਤਾਂ ਦੇ, ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਰੰਗਾਂ ਰੂਪਾਂ ਦੇ, ਵੱਖ-ਵੱਖ ਧਾਰਮਿਕ ਚਿੰਨ੍ਹਾਂ ਵਾਲੇ ਲੋਕ ਇਸ਼ਨਾਨ ਕਰਨਗੇ, ਇਹਨਾਂ ਦਾ ਵਿਤਕਰਾ ਮਿਟੇਗਾ। ਉਸ ਤੋਂ ਬਾਅਦ ਅੱਗੇ ਬਾਣੀ ਦਾ ਸੋਮਾ। ਸਤਿਗੁਰੂ ਜੀ ਨੇ ਇਹ ਦੋਵੇਂ ਬਖਸ਼ਿਸ਼ਾਂ ਸਾਡੇ ਉੱਪਰ ਕੀਤੀਆਂ, ਪਰ ਅੱਜ ਸਾਡੇ ਜੀਵਨ ਦੀ ਬਦਕਿਸਮਤੀ ਹੈ ਵੀ ਅਸੀਂ ਸਰੋਵਰ ਦੀ ਮਹਾਨਤਾ ਨੂੰ ਭੁੱਲ ਗਏ। ਜਿਵੇਂ ਪਹਿਲਾਂ ਪੁਜਾਰੀ ਆਪਣੇ ਧਾਰਮਿਕ ਤੀਰਥਾਂ ਨੂੰ, ਉਹਨਾਂ ਪਾਣੀ ਦੇ ਸੋਮਿਆਂ ਨੂੰ ਪਵਿੱਤਰ ਕਹਿ ਕੇ ਲੋਕਾਂ ਨੂੰ ਮਗਰ ਲਾਉਂਦਾ ਸੀ, ਉਦਾਂ ਹੀ ਅਸੀਂ ਕਰਨ ਲੱਗ ਪਏ। ਸਾਡੇ ਜੀਵਨ ਦੀ ਵੀ ਕਰਨੀ ਇਦਾਂ ਦੀ ਹੋ ਗਈ। ਸਤਿਗੁਰੂ ਜੀ ਨੇ ਕਿਰਪਾ ਕੀਤੀ ਵੀ ਪੁੱਤ ਅਸਲ ਵਿੱਚ ਗੱਲ ਨੂੰ ਸਮਝ, ਅਸੀਂ ਤੇ ਵਿਤਕਰਾ ਸਰੋਵਰ ਨਾਲ ਕੀਤਾ, ਕਿਉਂਕਿ ਸਾਡੀ ਬਿਰਤੀ ਇਦਾਂ ਦੀ ਭਰਮ ਹੈ ਨਾ। ਤੁਸੀਂ ਧਿਆਨ ਮਾਰ ਕੇ ਵੇਖੋ, ਪਾਣੀ ਦਾ ਸੋਮਾ ਸਰੋਵਰ ਸਤਿਗੁਰੂ ਜੀ ਨੇ ਤਿਆਰ ਕਰਵਾਇਆ, ਧੰਨ ਗੁਰੂ ਰਾਮਦਾਸ ਜੀ ਨੇ ਟੱਕ ਲਾਇਆ, ਸੰਪੂਰਨਤਾ ਗੁਰੂ ਅਰਜਨ ਸਾਹਿਬ ਜੀ ਨੇ ਕੀਤੀ, ਪਾਵਨ ਸਰੋਵਰ ਹੈ। ਪਰ ਹੁਣ ਧਿਆਨ ਮਾਰਨਾ, ਭਰਮ ਕੀ ਹੈ? ਬਹੁਤਾਤ ਲੋਕਾਂ ਦੀ ਭੀੜ ਉੱਥੇ ਹੋਵੇਗੀ ਜਿੱਥੇ ਦੁੱਖ ਭੰਜਨੀ ਬੇਰੀ ਹੈ। ਕੀ ਕਹਿੰਦੇ ਨੇ ਲੋਕ ਵੀ ਇੱਥੇ ਇਸ਼ਨਾਨ ਕੀਤਿਆਂ ਦੁੱਖ ਟੁੱਟਦੇ ਨੇ, ਤੇ ਬਾਕੀ ਸਰੋਵਰ ਦੇ ਵਿੱਚ ਬਈ ਬਾਕੀ ਸਰੋਵਰ ਦੇ ਵਿੱਚ ਕੀ ਹੁੰਦਾ ਹੈ? ਬਲਕਿ ਪੂਰਾ ਸਰੋਵਰ ਮੇਰੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੰਪੂਰਨ ਕਰਵਾਇਆ। ਪੂਰਾ ਸਰੋਵਰ ਹੀ ਪਵਿੱਤਰ ਹੈ, ਮਹਾਨ ਹੈ, ਪਰ ਉਹਦੇ ਲਈ ਤੇ ਸਾਡੇ ਜੀਵਨ ਦੇ ਵਿੱਚ ਭਰਮ ਪੈਦਾ ਹੋ ਗਿਆ। ਅਸੀਂ ਉੱਥੇ ਆ ਕੇ ਇਸ਼ਨਾਨ ਕਰਨ ਦੀ ਗੱਲ ਕਰਦੇ ਹਾਂ, ਬਾਕੀ ਸਰੋਵਰ ਵਿਹਲਾ। ਅਸਲ ਵਿੱਚ ਇਹ ਭਰਮ ਪੈਦਾ ਹੋਇਆ, ਇਸੇ ਕਰਕੇ ਸਾਡੇ ਜੀਵਨ ਵਿੱਚ ਭਟਕਣਾ। ਸਤਿਗੁਰੂ ਜੀ ਨੇ ਸਰੋਵਰ ਕਿਉਂ ਪੈਦਾ ਕੀਤਾ, ਇਹਦਾ ਵੱਡਾ ਕਾਰਨ ਇਹ ਵੀ ਵੀ ਵਿਤਕਰੇ ਮਿਟਣਾ। ਪਰ ਅਸੀਂ ਤੇ ਉਸ ਸਰੋਵਰ ਵਿੱਚ ਨਹਾ ਕੇ ਵੀ ਮੈਂ ਉੱਚੀ ਜਾਤ ਦਾ ਤੇ ਤੂੰ ਨੀਵੀਂ ਜਾਤ ਦਾ, ਮੈਂ ਉੱਚੀ ਜਾਤ ਦਾ ਤੇ ਤੂੰ ਨੀਵੀਂ ਜਾਤ ਦਾ, ਵਿਤਕਰੇ ਤੇ ਇੱਥੋਂ ਤੱਕ ਨੇ। ਅਸੀਂ ਅੰਮ੍ਰਿਤ ਛਕਣ ਤੋਂ ਬਾਅਦ ਵੀ ਆਪਣੇ ਜੀਵਨ ਵਿੱਚ ਊਚ ਨੀਚ ਦਾ ਵਿਤਕਰਾ ਸ਼ੁਰੂ ਕੀਤਾ ਆ। ਅਸੀਂ ਤੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਗੁਰਦੁਆਰਿਆਂ ਦੀਆਂ ਵੰਡੀਆਂ ਪਾ ਕੇ ਬੈਠੇ ਹਾਂ, ਇੱਥੋਂ ਤੱਕ ਗਰਕ ਗਏ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਵੀ ਵਿਤਕਰਾ ਸ਼ੁਰੂ ਹੋ ਗਿਆ। ਮੈਂ ਕਈ ਵਾਰੀ ਇਹ ਬੇਨਤੀਆਂ ਚਰਨਾਂ ਵਿੱਚ ਕੀਤੀਆਂ, ਤੁਸੀਂ ਪਿੰਡਾਂ ਵਿੱਚ ਜਾ ਕੇ ਵੇਖੋ, ਚਾਹੇ ਘਰ ਨਾਲ ਹੋਵੇ, ਕਹਿੰਦੇ ਅਸੀਂ ਆਪਣੇ ਗੁਰਦੁਆਰਿਓਂ ਲੈ ਕੇ ਗੁਰੂ ਗ੍ਰੰਥ ਸਾਹਿਬ ਸਰੂਪ ਆਉਣਾ। ਕਿਉਂ? ਕਿਉਂਕਿ ਇਹ ਨੀਵੀਂ ਜਾਤ ਵਾਲਿਆਂ ਦਾ ਗੁਰਦੁਆਰਾ ਹੈ।
ਅਸੀਂ ਆਪਣ, ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਫਰਕ ਕੋਈ ਨਹੀਂ, ਪਰ ਭਰਮ ਹੈ ਨਾ ਜੀ। ਭਰਮ ਨੇ ਸਾਨੂੰ ਕਿਸ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਵੀ ਪਹਿਲਾਂ ਤੇ ਅਸੀਂ ਆਪਣੇ ਭਰਾਵਾਂ ਦੇ ਨਾਲ ਵਿਤਕਰਾ ਕੀਤਾ, ਫਿਰ ਗੁਰੂ ਘਰ ਦੇ ਨਾਲ ਵੀ ਵਿਤਕਰਾ, ਫਿਰ ਗੁਰੂ ਦੀ ਬਾਣੀ ਨਾਲ। ਸਤਿਗੁਰੂ ਜੀ ਕਹਿੰਦੇ ਭਰਮ ਨੂੰ ਤਿਆਗੇਂਗਾ ਧਰਮ ਤਾਂ ਸਮਝ ਲੱਗਣਾ ਹੈ। ਮੈਂ ਪਹਿਲੀ ਪੰਕਤੀ ਵਿੱਚ ਹੀ ਸਤਿਗੁਰੂ ਜੀ ਦੀ ਬਾਣੀ ਦਾ ਜ਼ਿਕਰ ਕਰ ਰਿਹਾ ਵੀ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਪਾਤਸ਼ਾਹ ਜੀ ਕਹਿੰਦੇ ਤਨ ਨੂੰ ਧੋਤਿਆਂ ਪੁੱਤ ਲੱਖਾਂ ਵਾਰੀ ਧੋ ਲੈ, ਲੱਖਾਂ ਵਾਰੀ ਤਨ ਨੂੰ ਧੋ ਲੈ, ਤਨ ਨੂੰ ਧੋਤਿਆਂ ਕਦੇ ਮਨ ਦੀ ਸੁਚਮਤਾ ਨਹੀਂ ਬਣ ਸਕਦੀ। ਬਸ ਉਹ ਪੰਕਤੀ ਨੂੰ ਧਿਆਨ ਵਿੱਚ ਰੱਖ ਲਓ, ਸੁਖਮਨੀ ਸਾਹਿਬ ਦੀ ਬਾਣੀ ਦਾ ਬਚਨ ਕਿ ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਪੁੱਤ ਮਨ ਦੀ ਮੈਲ ਤਨ ਦੇ ਉੱਪਰ ਖਤਮ ਨਹੀਂ ਹੋ ਸਕਦੀ। ਸਤਿਗੁਰੂ ਰਹਿਮਤ ਕਰਨ। ਇੱਥੇ ਆਪਾਂ ਪਾਵਨ ਬਾਣੀ ਦੇ ਬਚਨ ਨੂੰ ਸੰਕੋਚਦੇ ਹਾਂ। ਗੁਰੂ ਦੇ ਪਾਵਨ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ, ਫਿਰ ਜੀਵਨ ਅੰਦਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।